ਜੀ ਸਰ, ਜੋ ਜਮਾਲਗੜ੍ਹ, ਚੱਕ ਜਮਾਲਗੜ੍ਹ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪਿੰਡ ਜਮਾਲਗੜ੍ਹ ਵਿਖੇ ਮਿਤੀ 7/7 ਨੂੰ ਸ਼ਾਮ ਨੂੰ 6:30 ਵਜੇ ਦੇ ਕਰੀਬ ਇੱਕ ਸੂਚਨਾ ਪ੍ਰਾਪਤ ਹੋਈ ਸੀ ਕਿ ਮਾਈਨਰ ਬੱਚਿਆਂ ਨਾਲ ਮੋਲੈਸਟਿੰਗ ਹੋਈ ਹੈ ਤੇ ਉਹਦੇ ਸੰਬੰਧ ਵਿੱਚ FIR number 28 register ਕੀਤੀ ਗਈ ਸੀ। ਜੋਗਿੰਦਰ ਸਿੰਘ ਸਨ of Niamat ਰਾਏ, ਵਾਸੀ ਚੱਕ ਜਮਾਲਗੜ੍ਹ, ਤੇ ਉਹਦੇ ਖਿਲਾਫ ਇਹ FIR ਦਰਜ ਕੀਤੀ ਗਈ ਸੀ। 74 ਭਾਰਤੀ ਨਿਆਂ ਸੰਹਿਤਾ ਦੇ ਤਹਿਤ ਇਹ FIR ਦਰਜ ਕੀਤੀ ਗਈ ਸੀ। ਉਹ 'ਚ ਇੱਕ 10 ਪੋਕਸੋ ਐਕਟ ਲਾਇਆ ਗਿਆ ਹੈ। ਉਹਦੇ ਵਿੱਚ ਸਾਨੂੰ ਇਹ ਜੋਗਿੰਦਰ ਸਿੰਘ ਵਾਂਟਡ ਸੀ ਬੰਦਾ ਤੇ ਅੱਜ ਅਸੀਂ ਉਹਨੂੰ ਅਲੱਗ-ਅਲੱਗ ਟੀਮਾਂ ਬਣਾ ਕੇ ਉਹਨੂੰ ਅਸੀਂ ਅਰੈਸਟ ਕਰ ਲਿਆ ਹੈ।
ਸਰ, ਕਿੱਥੇ ਗ੍ਰਿਫਤਾਰੀ ਹੋਈ ਹੈ ਉਹਨਾਂ ਦੀ?
ਗ੍ਰਿਫਤਾਰੀ ਇਹਦੀ ਆਪਣਾ ਫਿਰੋਜ਼ਪੁਰ ਰੋਡ ਤੋਂ ਹੋਈ ਹੈ। ਮੁੱਢਲੀ।